ਵਾਹ ਜੀ, ਕਿਆ ਬਾਤ ਆ। ਦੋਸਤੋ, ਤੁਸੀਂ ਦੇਖ ਰਹੇ ਹੋ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਰਾਜਿੰਦਰ ਸਿੰਘ ਸਿੱਧਵਾਂ ਬੇਟ, ਉਮਰ 60 ਸਾਲ, 60 ਸਾਲ ਦੇ ਨੌਜਵਾਨ ਆ। ਆਪਾਂ ਦੇਖਦੇ ਹਾਂ ਆਸੇ-ਪਾਸੇ ਕੋਈ ਹੋਰ ਨੌਜਵਾਨ ਆ ਜਿਹੜਾ ਹੈਮਰ ਨੂੰ ਹੱਥ ਪਾਉਣ ਵਾਲਾ ਦਿਸ ਨਹੀਂ ਰਿਹਾ। ਅਸੀਂ ਇਹਨਾਂ ਨਾਲ ਪਹਿਲਾਂ ਗੱਲਬਾਤ ਵੀ ਕੀਤੀ ਵੀ ਹੋਰ ਕੌਣ-ਕੌਣ ਪ੍ਰੈਕਟਿਸ ਕਰਦਾ, ਤਾਂ ਰਾਜਿੰਦਰ ਸਿੰਘ ਹੁਣਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਤੇ ਬਹੁਤ ਖੁਸ਼ੀ ਹੋਈ ਜੀ, ਪਹਿਲਾਂ ਤਾਂ ਅੱਜ ਦੇਖਿਆ ਜਦੋਂ ਵੀ ਤੁਸੀਂ ਹੈਮਰ ਥਰੋ ਲਾ ਰਹੇ ਹੋ, ਤਾਂ ਤੁਹਾਡੇ ਨਾਲ ਗੱਲਬਾਤ ਕਰਕੇ ਬੜੀ ਐਨਰਜੀ ਮਿਲੀ ਕਿ ਤੁਸੀਂ 60 ਸਾਲ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਵੱਖ-ਵੱਖ ਟੂਰਨਾਮੈਂਟ ਤੁਸੀਂ ਲਾ ਰਹੇ ਹੋ। ਤੇ ਸਾਨੂੰ ਬਹੁਤ ਵਧੀਆ ਲੱਗਿਆ। ਤੇ ਤੁਹਾਡਾ ਇਹ ਸਫ਼ਰ ਖੇਡਾਂ ਦਾ ਕਦੋਂ ਸ਼ੁਰੂ ਹੋਇਆ ਤੇ ਕਦੋਂ ਤੁਸੀਂ ਇਸ ਪਾਸੇ ਆਏ? ਥੋੜ੍ਹਾ ਚਾਨਣਾ ਪਾਓ।
ਸਫ਼ਰ ਖੇਡਾਂ ਦਾ ਤਾਂ ਮੇਰੇ ਵੈਸੇ ਬਚਪਨ ਤੋਂ ਹੀ ਹੈ ਜੀ।
ਥੋੜ੍ਹਾ ਉੱਚੀ ਬੋਲਿਓ।
ਮੇਰੇ ਜਿਹੜੇ ਡੈਡੀ ਸੀਗੇ, ਡੈਡੀ ਦੇ ਗਾਹਾਂ ਡੈਡੀ ਸੀਗੇ, ਦਾਦਾ ਜੀ ਮੇਰੇ।
ਅੱਛਾ ਜੀ।
ਭਲਵਾਨ ਸੀ ਬਹੁਤ ਤਕੜੇ।
ਅੱਛਾ ਜੀ।
ਉਹਨਾਂ ਦਾ 6.25 ਫੁੱਟ ਕੱਦ ਸੀਗਾ।
ਠੀਕ ਹੈ।
ਤੇ ਇਸੇ ਤਰ੍ਹਾਂ ਜਿਹੜੇ ਮੇਰੇ ਡੈਡੀ ਸੀਗੇ, 6 ਫੁੱਟ ਦੇ ਤਕਰੀਬਨ ਉਹਨਾਂ ਦਾ ਕੱਦ ਸੀਗਾ।
ਠੀਕ ਹੈ।
ਉਹ ਬਾਸਕਟਬਾਲ ਦੇ ਪੂਰੇ ਟੌਪ ਦੇ ਪਲੇਅਰ ਸੀ ਔਰ ਬਾਕਸਿੰਗ ਦੇ ਪਲੇਅਰ ਸੀਗੇ।
ਅੱਛਾ ਜੀ।
ਉਹਨਾਂ ਤੋਂ ਮੈਨੂੰ ਪਹਿਲਾਂ ਬਾਕਸਿੰਗ ਦੀ ਚੇਟਕ ਲੱਗੀ, ਫਿਰ ਬਾਕਸਿੰਗ ਵਾਲੇ ਇੱਥੇ ਕੋਈ ਹੈ ਨਹੀਂ ਸੀਗਾ।
ਓਕੇ।
ਫਿਰ ਜਦੋਂ ਕਾਲਜ ਗਿਆ, ਫਿਰ ਕਾਲਜ ਜਾ ਕੇ ਮੈਨੂੰ ਇਸ ਗੇਮ ਬਾਰੇ ਚਾਨਣ ਹੋਇਆ।
ਠੀਕ ਹੈ।
ਫਿਰ ਜਦੋਂ ਇਹ ਚਾਨਣ ਹੋਇਆ, ਫਿਰ ਮੈਂ 84 ਜਦੋਂ ਅਟੈਕ ਹੋਇਆ ਸੀਗਾ, ਉਦੋਂ ਇੱਥੇ ਆਪਣੇ ਇੱਕ ਸੁਰਿੰਦਰ ਸਿੰਘ ਆਏ ਸੀ ਤਰਨ ਤਾਰਨ ਤੋਂ।
ਠੀਕ ਹੈ।
ਮਿਲਟਰੀ ਦੇ ਵਿੱਚ ਸੀਗੇ ਉਹ, ਕੈਪਟਨ ਸੀਗਾ ਮੁੰਡਾ। ਉਹ ਹੈਮਰ ਥਰੋ ਕਰਦਾ ਸੀ, ਕਮਾਂਡ ਦਾ ਚੈਂਪੀਅਨ ਸੀ ਉਹ ਮਿਲਟਰੀ ਚੋਂ।
ਠੀਕ ਹੈ।
ਉਹਨਾਂ ਨੇ ਫਿਰ ਮੈਨੂੰ ਟਰਨਾਂ ਦੱਸੀਆਂ।
ਓਕੇ।
ਬਸ 84 ਤੋਂ ਕੰਮ ਸ਼ੁਰੂ ਹੋਇਆ ਵਾ। ਫਿਰ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ।
ਲਗਾਤਾਰ ਤੁਸੀਂ ਗਰਾਊਂਡ ਨਾਲ ਜੁੜੇ?
ਲਗਾਤਾਰ ਫਿਰ ਗਰਾਊਂਡ ਨਾਲ ਟੱਚ ਰਿਹਾ। ਸਿਰਫ ਜਿਹੜਾ ਛੱਡਿਆ ਮੈਂ, ਸਿਰਫ 97 ਛੱਡਿਆ ਜਦੋਂ ਮੈਰਿਜ ਹੋਈ ਸੀ।
ਓਕੇ।
97 ਤੋਂ ਮੇਰਾ ਖਿਆਲ ਮੈਂ 3 ਕੁ ਸਾਲ ਛੱਡੀ ਆ ਗੇਮ।
ਠੀਕ ਹੈ।
ਤੇ ਉਦੋਂ ਬਾਅਦ ਗਰਾਊਂਡ ਨਾਲ ਫੇਰ ਟੱਚ ਸੀਗਾ।
ਠੀਕ ਆ।
ਤੇ ਬਸ 8 ਸਾਲ ਹੋ ਗਏ ਹੁਣ ਮੈਂ ਜਿਹੜੀ ਹੈਗੀਆਂ ਆਪਣੀਆਂ ਮਾਸਟਰ ਖੇਡਾਂ ਨੇ, ਜਿਨ੍ਹਾਂ ਨੂੰ ਕਹਿੰਦੇ, ਪਹਿਲਾਂ ਵੈਟਰਨ ਖੇਡਾਂ ਕਹਿੰਦੇ ਸੀ ਇਹਨਾਂ ਨੂੰ, ਹੁਣ ਮਾਸਟਰ ਖੇਡਾਂ ਕਹਿ ਦਿੰਦੇ ਆ। ਤੇ ਇਹਨਾਂ 'ਚ ਹੁਣ ਮੈਂ ਜਿਹੜਾ ਪਹਿਲਾਂ 2022 ਚ ਗਿਆ ਵਾਂ ਦੇਸ਼ ਤੋਂ ਬਾਹਰ ਆਸਟ੍ਰੇਲੀਆ 'ਚ। ਪੈਨ ਪੈਸੀਫਿਕ ਵਰਲਡ ਹੋਈਆਂ ਸੀ ਗੋਲਡ ਕੋਸਟ 'ਚ, ਉੱਥੇ ਦੋ ਗੋਲਡ ਸੀ ਮੇਰੇ ਹੈਮਰ 'ਚੋਂ ਤੇ ਵੇਟ ਥਰੋ 'ਚੋਂ। ਇਸੇ ਤਰ੍ਹਾਂ ਫੇਰ ਹੋਈਆਂ ਆਪਣੇ ਫਿਲਪਾਈਨ। ਫਿਲਪਾਈਨ ਚੋਂ ਏਸ਼ੀਆ ਖੇਡਾਂ, ਏਸ਼ੀਆ ਐਥਲੈਟਿਕ ਮੀਟ ਹੋਈ ਹੈ। ਆਹ ਪਿਛਲੇ ਸਾਲ ਹੋਈ ਆ, 2023 ਚ ਨਵੰਬਰ ਚ।
ਅੱਛਾ ਜੀ।
ਉੱਥੋਂ ਇਹ ਮੇਰਾ ਗੋਲਡ ਆ।
ਠੀਕ ਹੈ। ਅੱਛਾ ਜੀ।
ਡਿਸਕਸ ਚੋਂ ਮੇਰੀ ਪੰਜਵੀਂ ਪੋਜੀਸ਼ਨ ਆ।
ਅੱਛਾ।
ਅਸੀਂ 16 ਜਣੇ ਸੀਗੇ ਡਿਸਕਸ ਵਾਲੇ।
ਠੀਕ ਹੈ।
ਜਿਨ੍ਹਾਂ ਚੋਂ ਪੰਜਵੀਂ ਪਲੇਸ ਮੇਰੀ ਸੀਗੀ।
ਯਾਨੀ ਕਿ ਤੁਸੀਂ ਇੰਡੀਆ ਲੈਵਲ ਤੇ ਤਾਂ ਤੁਹਾਡਾ ਫਸਟ ਹੀ ਆ।
ਇੰਡੀਆ ਲੈਵਲ ਤੇ ਤਾਂ ਮੈਨੂੰ 8 ਸਾਲ ਹੋ ਗਏ ਜੀ, ਇੰਡੀਆ ਲੈਵਲ ਤੇ ਤਾਂ ਮੇਰਾ ਫਸਟ ਹੀ ਆ। ਇੰਡੀਆ ਲੈਵਲ ਤੇ ਤਾਂ ਮੇਰਾ 2018 ਚ ਫਾਲ ਚ ਰਿਕਾਰਡ ਹੋਇਆ ਹੋਇਆ।
ਠੀਕ ਆ।
47.62 ਦਾ।
ਠੀਕ ਆ।
ਇੰਡੀਆ ਦਾ ਰਿਕਾਰਡ ਆ ਜਿਹੜਾ।
ਠੀਕ ਆ।
ਉਦੋਂ ਮੇਰੀ ਉਮਰ 50 ਸਾਲ ਸੀਗੀ।
ਠੀਕ ਹੈ ਜੀ।
50-55 ਵਾਲੇ ਸੀਗੇ ਮੈਂ।
ਤੇ ਤੁਸੀਂ ਬਾਏ ਪ੍ਰੋਫੈਸ਼ਨ ਖੇਤੀਬਾੜੀ ਕੀ ਕੰਮ ਕਰਦੇ ਹੋ?
ਮੈਂ ਰਿਟਾਇਰ ਟੀਚਰ ਹਾਂ ਜੀ, ਪਹਿਲਾਂ 2 ਸਾਲ ਹੋ ਗਏ ਮੈਨੂੰ ਰਿਟਾਇਰ ਹੋਇਆਂ ਨੂੰ।
ਠੀਕ ਹੈ।
ਮੈਂ ਜਦੋਂ ਵੀ ਕੋਈ, ਹਰ ਕੋਈ ਦੇਖਦਾ ਸ਼ਾਇਦ ਵੀ ਇਹ ਜਾਂ ਪੀਟੀ ਹੋਊਗਾ ਜਾਂ ਡੀਪੀ ਹੋਊਗਾ, ਨਾ ਮੈਂ ਪੀਟੀ ਹਾਂ ਨਾ ਡੀਪੀ ਹਾਂ, ਮੈਂ ਡਰਾਇੰਗ ਮਾਸਟਰ ਹਾਂ।
ਅੱਛਾ ਜੀ।
ਹਰੇਕ ਨੂੰ ਇਹੀ ਭੁਲੇਖਾ ਰਹਿੰਦਾ ਵੀ ਸ਼ਾਇਦ ਇਹ ਪੀਟੀ ਡੀਪੀ।
ਬਈ ਇਹ ਮਾਸਟਰ ਤਾਂ ਹੈਗਾ ਵੀ ਪੀਟੀ ਡੀਪੀ ਹੋਈ ਆ। ਹਾਂ। ਠੀਕ ਆ।
ਤੇ ਇਸ ਕਰਕੇ ਹਰੇਕ ਫਿਰ ਜਦੋਂ ਮੈਂ ਦੱਸਦਾ ਮੈਂ ਡਰਾਇੰਗ ਮਾਸਟਰ ਹਾਂ, ਫਿਰ ਉਹਨਾਂ ਨੂੰ ਥੋੜਾ ਹੁੰਦਾ ਵਾ। ਫਿਰ ਉਹਨਾਂ ਨੂੰ ਚੇਤੇ ਆ ਜਾਂਦਾ ਮੋਰੋਫੋਸ਼ੀ ਜਾਪਾਨ ਵਾਲਾ।
ਅੱਛਾ ਜੀ।
ਉਹ ਵੀ ਡਰਾਇੰਗ ਟੀਚਰ ਸੀਗਾ।
ਠੀਕ ਹੈ ਜੀ।
ਹਾਂ, ਫਿਰ ਉਹ ਕਹਿੰਦੇ ਫਿਰ ਮੋਰੋਫੋਸ਼ੀ ਵਾਲੀ ਗੱਲ ਹੀ ਆ।
<laughs> ਬਿਲਕੁਲ ਜੀ। ਤੁਸੀਂ ਫਿਰ ਬੱਚਿਆਂ ਨੂੰ ਕੁਛ ਖਿਡਾਇਆ ਵੀ ਆ ਜਦੋਂ ਤੁਹਾਡੀ ਸਪੋਰਟਸ ਸੀਗੀ?
ਬੱਚਿਆਂ ਨੂੰ ਮੈਂ ਸਕੂਲ 'ਚ ਸੀਗੇ, ਸਕੂਲ 'ਚ ਸਾਡੇ ਵਾਲੀਬਾਲ ਚੱਲਦੀ ਹੁੰਦੀ ਸੀਗੀ। ਫਿਰ ਵਾਲੀਬਾਲ ਚੱਲਦਿਆਂ ਚੱਲਦਿਆਂ ਫਿਰ ਦੋ ਮੁੰਡੇ ਮੈਂ ਡਿਸਕਸ ਵਾਲੇ ਕੱਢੇ ਸੀਗੇ ਸਾਡੇ। ਉਹ ਸਾਡੇ ਜ਼ਿਲ੍ਹੇ ਤੱਕ 'ਚ ਗਏ ਸੀਗੇ, ਜ਼ਿਲ੍ਹੇ 'ਚ ਉਹਨਾਂ ਦੀ ਇੱਕ ਦੀ ਪੰਜਵੀਂ ਪਲੇਸ ਸੀ, ਇੱਕ ਦੀ ਚੌਥੀ ਪਲੇਸ ਸੀਗੀ। ਤੇ ਪਰ ਹੁਣ ਕਿਉਂਕਿ ਜੋ ਸਕੂਲ 'ਚੋਂ ਜਵਾਕ ਚਲਿਆ ਜਾਂਦਾ ਕਾਲਜ 'ਚ, ਉਦੋਂ ਫਿਰ ਉਧਰ ਧਿਆਨ ਨਹੀਂ ਰਹਿੰਦਾ ਹੈਗਾ, ਤਾਂ ਉਦੋਂ ਉਹ ਛੱਡ ਗਏ ਫਿਰ।
ਬਿਲਕੁਲ। ਜਿਵੇਂ ਤੁਹਾਡੀ 60 ਸਾਲ ਦੀ ਉਮਰ ਆ, ਹਨਾ, ਤੁਸੀਂ ਨਾਲ ਪੂਰਾ ਬੈਗ ਰੱਖਿਆ ਹੋਇਆ, ਇੱਕ ਸ਼ੂਜ਼ ਨੇ ਤੇ ਨਾਲ ਆਪਣਾ, ਹਨਾ, ਸ਼ੇਕਰ ਰੱਖਿਆ ਹੋਇਆ ਤੇ ਇੱਧਰ ਮਿਊਜ਼ਿਕ ਸਿਸਟਮ ਲਾਇਆ ਹੋਇਆ, ਤੇ ਇਸ ਤਰ੍ਹਾਂ ਤੁਹਾਨੂੰ ਐਂ ਲੱਗਦਾ ਨਹੀਂ ਵੀ ਤੁਹਾਡੇ ਹਾਣ ਦਾ ਜਾਂ ਹੋਰ ਤੁਹਾਨੂੰ ਦੇਖ ਕੇ ਕੋਈ ਟਿੱਚਰ ਕਰੂਗਾ? ਕਿਉਂਕਿ ਸਾਡੇ ਵਰਗੇ ਨੌਜਵਾਨ ਆ, ਕਈ ਵਾਰੀ ਉਹ ਵੀ ਭੱਜਣ ਤੋਂ ਜੱਕ ਜਾਂਦੇ ਆ ਵੀ ਜੇ ਮੈਂ ਭੱਜਦਾ ਹੂੰ ਤਾਂ ਯਾਰ ਲੋਕ ਕੀ ਕਹਿਣਗੇ, ਲੋਕ ਕਹਿਣਗੇ ਯਾਰ ਇਹ ਹੁਣ ਲੈ ਬੜਾ ਭੱਜਣ ਲੱਗਿਆ, ਹਨਾ। ਜਾਂ ਉਹ ਕੀ ਕਰਦੇ ਆ ਵੀ ਹਨੇਰੇ ਜਿਹੇ 'ਚ ਭੱਜਦੇ ਆ, ਜਾਂ ਉਹ ਗਰਾਊਂਡ 'ਚ ਨਹੀਂ ਵੀ ਉਸ ਥਾਵਾਂ ਤੇ ਜਾਂਦੇ ਆ ਵੀ, ਹਨਾ। ਤੇ ਤੁਸੀਂ ਇਸ ਚੀਜ਼ ਨੂੰ ਕਿਵੇਂ ਫੇਸ ਕਰਦੇ ਹੋ, ਕਿਵੇਂ ਲੈਂਦੇ ਹੋ?
ਮੈਂ ਤਾਂ ਕਹਿੰਦਾ, ਮੈਂ ਤਾਂ ਸ਼ੋਅ ਕਰਦਾ ਹਾਂ ਵੀ ਹਾਂ ਕੋਈ ਆਓ ਦੇਖੋ, ਹਾਂ। ਕੋਈ ਆ ਕੇ ਫੜੋ, ਹਾਂ। ਕੋਈ ਇਹਨੂੰ ਘੁਮਾ ਕੇ ਹੀ ਦੇਖ ਲਓ ਤੁਸੀਂ, ਹੋਰ ਨਹੀਂ ਤਾਂ। ਤੇ ਮੈਂ ਤਾਂ ਸ਼ੋਅ ਕਰਦਾ ਵਾਂ।
ਠੀਕ ਹੈ।
ਤਾਂ ਕਿ ਜਿਹੜੀ ਹੋਰ ਆ ਨਵੀਂ ਪਨੀਰੀ ਆ, ਇਹਨਾਂ ਨੂੰ ਮੋਟੀਵੇਸ਼ਨ ਤਾਂ ਮਿਲੇ ਵੀ ਹਾਂ। ਹੁਣ ਇਸੇ ਤਰ੍ਹਾਂ ਮੈਂ ਜਿਮ 'ਚ ਜਾਂਦਾ ਹੁੰਦਾ ਸੀ ਜਗਰਾਉਂ। ਜਗਰਾਉਂ ਜਦੋਂ ਮੈਂ ਉੱਥੇ ਲਿਫਟਾਂ ਲਾਉਂਦਾ ਹੁੰਦਾ ਸੀਗਾ, ਸਨੈਚ ਲਾਉਣੀ ਜਾਂ ਦੂਸਰੀ ਸਕੈਟ ਲਾਉਣੀ, ਫੁੱਲ ਸਕੈਟ ਲਾਉਂਦਾ ਹੁੰਦਾ ਸੀ। ਤੇ ਫਿਰ ਉੱਥੇ ਜਿਹੜੀ ਨਵੀਂ ਪਨੀਰੀ ਆਉਂਦੀ ਸੀਗੀ, ਉਹ ਦੇਖ ਕੇ ਵੀ ਹੈ ਬਾਬਾ, ਮੈਂ ਕਿਹਾ ਬਾਬਾ ਨਹੀਂ ਪੁੱਤ, ਮੇਰਾ ਬਰਾਬਰ ਦਾ ਭਾਰ ਪਾ ਕੇ ਦੇਖ। ਹੈਂ?
ਬਿਲਕੁਲ ਜੀ।
ਇਸ ਕਰਕੇ ਫਿਰ ਉਹ ਕਿਉਂਕਿ ਖੁਰਾਕ ਦਾ ਇਹ ਤੇ ਮੇਨ ਜ਼ੋਰ ਖੁਰਾਕ ਦਾ ਤੇ ਪ੍ਰੈਕਟਿਸ ਦਾ ਵਾ। ਜਿਉਂ ਜਿਉਂ ਤੁਸੀਂ ਖੁਰਾਕ ਵਧੀਆ ਖਾਈ ਜਾਓਗੇ ਤੇ ਖੇਡ ਲਈ ਆਪਦੇ ਲਈ ਟਾਈਮ ਕੱਢੀ ਜਾਓਗੇ ਤੇ ਜਿਹੜੀ ਤੁਹਾਡੀ ਖੇਡ ਆ ਨਿਖਰਦੀ ਜਾਊਗੀ।
ਬਿਲਕੁਲ ਜੀ।
ਮੈਂ ਇਹ ਨਹੀਂ ਕਹਿੰਦਾ ਮੈਂ ਬਹੁਤ ਪਰਫੈਕਟ ਹੋ ਗਿਆ ਵਾਂ ਬਈ ਮੈਨੂੰ 23-24 ਸਾਲ ਹੋ ਗਏ ਸਿੱਟਦੇ ਨੂੰ, ਨਾ, ਮੈਨੂੰ ਵੀ ਲੱਗਦਾ ਮੇਰੇ 'ਚ ਅਜੇ ਵੀ ਕੋਈ ਕਮੀ ਹੈਗੀ ਆ ਵੀ ਜਿਹੜੀ ਮੇਰੀ ਥਰੋ ਅਜੇ ਵੀ ਵਧ ਨਹੀਂ ਰਹੀ ਹੈਗੀ, 50 ਤੱਕ ਹੀ ਆ। ਤੇ ਇਸ ਕਰਕੇ ਮੈਂ ਕਹਿੰਦਾ ਵੀ ਕੋਈ ਵੀ ਆਵੇ ਤਾਂ ਸਹੀ, ਪਰ ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਮਾਪੇ ਆ ਉਹ ਵੀ ਕਹਿੰਦੇ ਵੀ ਜਵਾਕ ਸਾਡਾ ਪੜ੍ਹੇ ਤੇ ਬਾਹਰ ਜਾਵੇ, ਪੜ੍ਹੇ ਤੇ ਬਾਹਰ ਜਾਵੇ, ਬਸ ਆਹ।
ਬਿਲਕੁਲ ਜੀ, ਬਿਲਕੁਲ। ਤੁਸੀਂ ਇਸ ਉਮਰ ਦੇ ਵਿੱਚ ਜਿਹੜੇ ਹੋਰ ਮੁਲਕਾਂ ਦੇ ਵਿੱਚ ਜਾ ਕੇ ਗੋਲਡ ਜਿੱਤ ਕੇ ਆਉਂਦੇ ਹੋ, ਹਨਾ, ਤੇ ਭਾਰਤ ਦੇ ਵਿੱਚੋਂ ਤੁਹਾਡੀ ਹਮੇਸ਼ਾ ਫਸਟ ਪੋਜੀਸ਼ਨ ਆਉਂਦੀ ਆ, ਤਾਂ ਉਹਦੇ ਲਈ ਚਲੋ ਜਿਹੜੇ ਸਨਮਾਨ ਕਹਿ ਦਈਏ ਆਪਾਂ, ਕੋਈ ਤੁਹਾਨੂੰ ਸਰਟੀਫਿਕੇਟ ਮਿਲਦਾ, ਕੋਈ ਟਰੋਫੀ ਮਿਲਦੀ ਆ, ਕੀ ਫਾਈਨੈਂਸ਼ੀਅਲ ਸਪੋਰਟ, ਜਦ ਕਿ ਇਹਨਾਂ ਸਾਰੇ ਤੇ ਖਰਚਾ ਹੁੰਦਾ ਗਾ ਜਾਂ ਆਉਣ ਜਾਣ ਦਾ ਖਰਚਾ ਜਿਹੜਾ, ਉਹ ਸਰਕਾਰਾਂ ਵੱਲੋਂ ਹੈਲਪ ਕੀਤੀ ਜਾਂਦੀ ਹੈ, ਕਿਵੇਂ ਆ, ਕਿਸ ਤਰ੍ਹਾਂ ਦਾ ਰੋਲ ਆ ਜੀ? ਤੇ ਜਾਂ ਫਿਰ ਤੁਸੀਂ ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ?
ਇਹ ਸਰਕਾਰਾਂ ਲਈ ਸਾਨੂੰ ਸਿਰਫ ਜਦੋਂ ਅਸੀਂ ਦੇਸ਼ ਤੋਂ ਬਾਹਰ ਜਾਣਾ, ਸਾਨੂੰ ਸਿਰਫ ਇੱਕ ਐਂਟਰੀ ਹੁੰਦੀ ਆ ਵੀ ਭਾਈ ਤੁਹਾਡਾ ਟੂਰਨਾਮੈਂਟ ਆ, ਤੇ ਜਿਹੜੀ ਸਾਡੀ ਐਸੋਸੀਏਸ਼ਨ ਆ ਜਾਂ ਫੈਡਰੇਸ਼ਨ ਆ, ਉਹ ਸਾਨੂੰ ਕਹਿ ਦਿੰਦੀ ਆ ਵੀ ਆਪਦੀ ਐਂਟਰੀ ਕਰਾ ਲਓ ਤੁਸੀਂ। ਉਹ ਸਾਰਾ ਕੁਝ ਸਾਡੇ ਪੱਲੇ ਹੋ ਜਾਂਦਾ ਵਾ।
ਅੱਛਾ, ਤੁਸੀਂ ਟਿਕਟ ਵੀ ਤੁਸੀਂ ਲਾਉਣੀ ਆ?
ਟਿਕਟ ਵੀ ਅਸੀਂ ਲਾਉਣੀ ਆ, ਹੋਟਲ ਦੀ ਰਿਹਾਇਸ਼ ਵੀ ਸਾਡੀ ਆ, ਉੱਥੇ ਖਾਣ ਪੀਣ ਵੀ ਸਾਡਾ ਵਾ। ਹਾਂ, ਕਈ ਐਸੋਸੀਏਸ਼ਨਾਂ ਬਾਹਰ ਹੈਗੀਆਂ ਨੇ ਜਿਹੜੀਆਂ ਸਾਡੇ ਖਾਣ ਪੀਣ ਦਾ ਪ੍ਰਬੰਧ ਕਰ ਦਿੰਦੀਆਂ ਨੇ। ਉਹ ਵਧੀਆ ਕਰਦੀ ਆ, ਖਾਸ ਕਰ ਜਿਹੜੀਆਂ ਹੈਗੀਆਂ ਇੰਡੀਆ 'ਚ ਸਿਰਫ ਹੈਗੀਆਂ, ਜਿਹੜੀਆਂ ਨੈਸ਼ਨਲ 'ਚ ਜਾਂਦੇ ਹਾਂ ਅਸੀਂ। ਉਹ ਸਾਨੂੰ ਸਵੇਰ ਦਾ ਵੀ ਦੇ ਦਿੰਦੀਆਂ, ਦੁਪਹਿਰ ਦਾ ਵੀ ਦਿੰਦੀਆਂ, ਰਾਤ ਦਾ ਵੀ ਦੇ ਦਿੰਦੀਆਂ ਨੇ। ਪਰ ਰਿਹਾਇਸ਼ ਸਾਨੂੰ ਕੋਈ ਨਹੀਂ ਦਿੰਦਾ ਹੈਗਾ। ਟ੍ਰੇਨ ਦੀ ਟਿਕਟ ਲੈਣੀ ਆ ਤਾਂ ਪੱਲਿਓਂ ਲੈਣੀ ਆ, ਪਲੇਨ ਦੀ ਲੈਣੀ ਆ ਤਾਂ ਪੱਲਿਓਂ ਲੈਣੀ ਆ। ਜੇ ਦੇਸ਼ ਤੋਂ ਬਾਹਰ ਜਾਣਾ ਤਾਂ ਵੀ ਅਸੀਂ ਕੋਲੋਂ ਜੇਬ ਚੋਂ ਆਪਦੀ ਚੋਂ ਖਰਚਾ ਕਰਕੇ ਜਾਣਾ ਵਾ। ਪਰ ਇਹਦੇ ਚ ਆ ਮੈਂ ਆਪਦੇ ਪਿੰਡ ਵਾਲਿਆਂ ਦਾ ਸ਼ਾਬਾਸ਼ ਕਹਿੰਦਾ, ਜਿਹੜੇ ਮੇਰੇ ਪਿੰਡ ਦੇ ਮੁੰਡੇ ਬਾਹਰ ਬੈਠੇ ਆ, ਵਿਦੇਸ਼ੀ ਆ, NRI ਬੈਠੇ ਆ, ਉਹ ਮੇਰੀ ਬਹੁਤ ਹੈਲਪ ਕਰਦੇ ਨੇ ਉਹ।
NRI।
ਉਹਨਾਂ ਨੇ ਮੇਰੀ ਬਾਂਹ ਫੜੀ ਹੋਈ ਆ। ਉਹ ਜਦੋਂ ਵੀ ਕਹਿ ਦਿੰਦੇ ਆ, "ਬਾਈ ਤੂੰ ਦੱਸ ਸਹੀ ਤੈਨੂੰ ਕੀ ਚਾਹੀਦਾ ਵਾ?" ਤੇ ਉਹਦੇ ਨਾਲ ਮੈਨੂੰ ਇੰਨਾ ਹੌਸਲਾ ਮਿਲਦਾ ਵੀ ਹਾਂ, ਕੋਈ ਬਾਂਹ ਫੜਨ ਵਾਲਾ, ਕੋਈ ਥਾਪੀ ਦੇਣ ਵਾਲਾ ਹੈਗਾ ਵਾ। ਤੇ ਇਸ ਕਰਕੇ ਉਹ ਮੇਰੀ ਬਹੁਤ ਹੈਲਪ ਕਰਦੇ ਨੇ। ਇਸ ਕਰਕੇ ਮੈਂ ਉਹਨਾਂ ਦੀ ਹੈਲਪ ਦੇ ਸਿਰ ਤੇ ਉੱਡਿਆ ਹੀ ਫਿਰਦਾ, ਜਿਵੇਂ ਕਹਿ ਦਈਏ। ਤੇ ਇਸ ਕਰਕੇ ਸਰਕਾਰਾਂ ਤੋਂ ਮੇਰੀ ਬੇਨਤੀ ਹੋਈ ਹੈ ਵੀ ਸਾਡੀ ਬਾਂਹ ਫੜ ਲੈਣ। ਤੇ ਅਸੀਂ ਹੋ ਸਕਦਾ ਜਾਂ ਹੁਣ ਜਿਹੜੀ ਇੱਕ ਵਰਲਡ ਮੀਟ ਹੋ ਰਹੀ ਆ, ਫਿਨਲੈਂਡ ਹੋ ਰਹੀ ਆ ਉਹ। ਤੇ ਹੁਣ ਕਿਉਂਕਿ ਜੇਬ ਨਹੀਂ ਚੱਲਦੀ ਹੈਗੀ, ਉੱਥੇ ਮੈਂ ਨਹੀਂ ਜਾ ਸਕਦਾ।
ਬਿਲਕੁਲ ਜੀ, ਇਹ ਚਾਹੀਦਾ ਜਿਹੜਾ ਸਰਕਾਰਾਂ ਦੀ ਸਪੋਰਟ ਹੋਵੇ, ਖਾਸ ਤੌਰ ਤੇ ਜਿਵੇਂ ਅਸੀਂ ਤੁਹਾਡਾ ਗਰਾਊਂਡ ਵੀ ਦੇਖ ਰਹੇ ਹਾਂ, ਇਹ ਵਧੀਆ ਗਰਾਊਂਡ ਆ, ਪਰ ਅਸੀਂ ਪਿੱਛੇ ਇੱਕ ਪਿੰਡ ਦਾ ਗਰਾਊਂਡ ਦੇਖਿਆ, ਪਿੰਡ ਸੀਗਾ ਗੁੜੇ, ਉਹ ਬਹੁਤ ਕਮਾਲ ਦਾ ਗਰਾਊਂਡ ਲੱਗਿਆ। ਤੇ ਜਦ ਕਿ ਉੱਪਰ ਘੁੰਮਦੇ ਹੋਏ ਹੋਰ ਗਰਾਊਂਡ ਦੇਖੇ, ਇਹ ਮਨਪ੍ਰੀਤ ਇਆਲੀ ਨੇ ਬਣਾਏ ਹੋਏ ਆ ਜੀ, ਤਾਂ ਉਹ ਗਰਾਊਂਡ ਦੇਖੇ ਤਾਂ ਉਹਨਾਂ ਦੇ ਵਿੱਚ ਦੂਜਾ ਘਾਹ ਉੱਗਿਆ ਹੋਇਆ, ਪਸ਼ੂ ਫਿਰ ਰਹੇ ਆ, ਸਭ ਕੁਝ ਟੁੱਟਿਆ ਹੋਇਆ। ਤਾਂ ਸਥਾਨਕ ਤੌਰ ਤੇ ਜਿਹੜੀਆਂ ਕਲੱਬਾਂ ਦੀਆਂ, ਪੰਚਾਇਤਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ, ਸੰਸਥਾਵਾਂ ਦੀਆਂ, ਤੇ ਉਹ ਜੇ ਥੋੜ੍ਹਾ ਜਿਹਾ ਧਿਆਨ ਦੇਣ ਤੇ ਉਹ ਜ਼ਿਆਦਾ ਬਚ ਸਕਦੀਆਂ ਚੀਜ਼ਾਂ, ਇਹ ਬੱਚੇ ਆਉਣ ਇੱਥੇ ਲਗਾਤਾਰ।
ਬਿਲਕੁਲ ਬਚ ਸਕਦੀਆਂ ਨੇ ਤੇ ਬੱਚਿਆਂ ਨੂੰ ਹੋਰ ਵੀ ਮੋਟੀਵੇਸ਼ਨ ਮਿਲ ਸਕਦਾ। ਪੰਚਾਇਤ ਤਾਂ ਇਹੋ ਜਿਹੀ ਸੀ, ਜਦੋਂ ਮੈਨੂੰ ਕਹਿੰਦੇ, "ਤੂੰ ਇੱਥੇ ਆ ਹੀ ਨਾ, ਇੱਥੇ ਤਾਂ ਟੋਏ ਪੈਂਦੇ ਆ," ਕਹਿੰਦੇ।
ਹਾਂ, ਸਿੱਟਣ ਦੇ ਨਾ।
ਹਾਲਾਂਕਿ ਟੋਏ ਪੈਂਦੇ।
ਮੈਂ ਕਿਹਾ ਮੈਨੂੰ ਕੋਈ ਤੁਸੀਂ ਇਉਂ ਕਰੋ, ਕੋਈ ਲੱਕੜ ਦਾ ਕਿਤੋਂ ਦੁਨੀਆ 'ਚ ਮਿਲਦਾ, ਮੈਨੂੰ ਉਹ ਲਿਆ ਦਿਓ, ਮੈਂ ਪੈਸੇ ਜੇਬ 'ਚੋਂ ਦਿੰਨਾ।
ਹਾਂ, ਹਾਂ।
ਤੁਹਾਨੂੰ ਪਲਾਸਟਿਕ ਦਾ ਕਿਤੋਂ ਮਿਲਦਾ, ਉਹ ਲਿਆ ਦਿਓ, ਮੈਂ ਜੇਬ 'ਚੋਂ ਪੈਸੇ ਦਿੰਨਾ।
ਹਾਂ, ਹਾਂ।
ਤੇ ਮੈਂ ਕਿਹਾ ਲੋਹੇ ਦਾ ਹੀ ਮਿਲਦਾ, ਇਹ ਲੋਹੇ ਦਾ ਹੀ ਹੁੰਦਾ ਇਹ।
ਬਿਲਕੁਲ ਜੀ।
ਇਹ ਟੋਆ ਤਾਂ ਪਊਗਾ ਹੀ ਇਹ।
ਨਹੀਂ, ਬਹੁਤ ਵਧੀਆ ਬਈ, ਬਹੁਤ ਵਧੀਆ ਲੱਗਿਆ। ਤੁਸੀਂ ਇੱਕ ਇੱਥੋਂ ਦੀ ਕੋਲੇ ਦੀ ਕੋਈ ਲੰਘ ਰਿਹਾ ਤਾਂ ਉਹ ਤੁਹਾਡੇ ਵੱਲ ਅਟਰੈਕਟ ਹੋਏ ਬਿਨਾਂ ਰਹਿੰਦਾ ਨਹੀਂਗਾ। ਤੇ ਬਹੁਤ ਸੋਹਣਾ ਕੰਮ ਕਰ ਰਹੇ ਹੋ ਤੁਸੀਂ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਗਾ, ਜਿਹੜੇ ਤੁਹਾਡੇ ਵਰਗੇ ਕੰਮ ਕਰ ਰਹੇ ਨੇ, ਤੇ ਤੁਹਾਡੇ ਅੰਡਰ ਜਿਹੜੇ ਮਾਪਿਆਂ ਨੂੰ ਵੀ ਕੁਝ ਬੱਚਿਆਂ ਨੂੰ ਭੇਜਣਾ ਚਾਹੀਦਾ, ਜਿਹੜੇ ਤੁਹਾਡੇ ਤੋਂ ਟ੍ਰੇਨਿੰਗ ਲੈ ਸਕਣ, ਅੱਗੇ ਉਹ ਵਧਣ। ਉਹ 2 ਘੰਟੇ ਇੱਥੇ ਪ੍ਰੈਕਟਿਸ ਕਰਦੇ ਨੇ ਤਾਂ ਉਹ ਆਪਣਾ ਜਿਹੜਾ ਸਰੀਰ ਨੂੰ ਥਕਾ ਕੇ ਜਾਣਗੇ ਤਾਂ ਚੰਗੀ ਨੀਂਦ ਆਊਗੀ, ਮੋਬਾਈਲ ਤੋਂ ਦੂਰ ਰਹਿਣਗੇ। ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਧੰਨਵਾਦ।